ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ ਮਿਨੀ ਵਲੋਗ ਵਿੱਚ। ਅੱਜ ਆਪਣਾ ਪਚਿੱਤਰ ਹਾਰਡ ਚੈਲੰਜ ਦਾ ਡੇ ਹੈਗਾ 9। ਆਓ, ਸਭ ਤੋਂ ਪਹਿਲਾਂ ਆਪਾਂ ਉੱਠੇ, ਉੱਠ ਕੇ ਆਪਾਂ ਨੇ ਕੀਤਾ ਬਰੱਸ਼। ਬਰੱਸ਼ ਕਰਨ ਤੋਂ ਬਾਅਦ ਫਿਰ ਆਪਾਂ ਨੇ ਕੀਤਾ ਇਸ਼ਨਾਨ, ਕਿਉਂਕਿ ਬਾਣੀ ਕਹਿੰਦੀ ਏ ਇਸ਼ਨਾਨ ਤੇ ਨਾਮ ਦੋਵੇਂ ਜ਼ਰੂਰੀ ਹਨ। ਇਸ਼ਨਾਨ ਸਰੀਰ ਦੇ ਵਾਸਤੇ, ਨਾਮ ਮਨ ਵਾਸਤੇ। ਇਸ ਕਰਕੇ ਤੁਸੀਂ ਵੀ ਨਾਮ ਵੀ ਜਪਿਆ ਕਰੋ ਤੇ ਇਸ਼ਨਾਨ ਵੀ ਕਰਿਆ ਕਰੋ। ਉੱਠ ਕੇ ਤਿਆਰ ਹੋ ਗਏ। ਤਿਆਰ ਹੋਣ ਤੋਂ ਬਾਅਦ ਫਿਰ ਆਪਾਂ ਆ ਗਏ ਪਾਠ ਕਰਨ। ਪਹਿਲੇ ਆਪਾਂ ਨੇ ਇਸ਼ਨਾਨ ਕਰ ਲਿਆ ਸੀ, ਫਿਰ ਨਾਮ। ਇਹ ਦੋਵੇਂ ਜ਼ਰੂਰੀ ਏ। ਨਾਮ ਵਿੱਚ ਪੜ੍ਹਿਆ ਆਪਾਂ ਅੱਜ, ਸੋਚੈ ਸੋਚਿ ਨ ਹੋਵਈ ਜੇ ਸੋਚੀ ਲਖ ਵਾਰ। ਬੰਦਾ ਸੋਚਦਾ ਕੁਛ ਏ, ਪਰ ਹੁੰਦਾ ਉਹ ਏ ਜਿਹੜਾ ਅਕਾਲ ਪੁਰਖ ਚਾਹੁੰਦਾ ਹੈ। ਇਸ ਕਰਕੇ ਫਿਕਰ ਨਾ ਕਰਿਆ ਕਰੋ, ਠੀਕ ਹੈ। ਫਿਰ ਉਸ ਤੋਂ ਬਾਅਦ ਆਪਾਂ ਨੇ ਥੋੜ੍ਹਾ ਵਰਕਆਊਟ ਕੀਤਾ, ਸਟ੍ਰੈਚਿੰਗ ਵਗੈਰਾ ਕਰਕੇ ਆਪਾਂ ਨੇ ਅੱਜ ਪੁਸ਼ਅਪ ਦੇ ਸੈੱਟ ਮਾਰੇ ਚਾਰ। ਫਿਰ ਉਸ ਤੋਂ ਬਾਅਦ ਆਪਾਂ ਨਿਕਲ ਗਏ ਪਿੰਡ ਵੱਲੇ, ਪਿੰਡ ਵੱਲੇ ਨਿਕਲ ਗਏ। ਤੇ ਵੀਰੋ, ਵਲੋਗ ਵਧੀਆ ਲੱਗਦਾ ਨਾ, ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਯਾਰ, ਤੁਹਾਡੇ ਵਾਸਤੇ ਇੰਨੀ ਮਿਹਨਤ ਕਰਨੇ ਆ। ਫਿਰ ਆਪਾਂ ਆ ਗਏ ਦੁਕਾਨ ਤੇ। ਦੁਕਾਨ ਤੇ ਬਹਿ ਕੇ ਆਪਾਂ ਨੇ ਬੱਚਿਆਂ ਨੂੰ ਪੁੱਛਿਆ, ਜਿਹੜਾ ਚਾਰ ਸਾਹਿਬਜ਼ਾਦਿਆਂ ਦੇ ਮੂਲ ਮੰਤਰ ਸੁਣਾਵੇਗਾ ਨਾ, ਉਹਨੂੰ ਆਪਾਂ 10 ਦੀ ਚੀਜ਼ ਦਵਾਵਾਂਗੇ। ਇਹ ਲਾਲਚ ਸੀ, ਠੀਕ ਹੈ। ਇਹਨਾਂ ਦੀ ਕੱਲ੍ਹ ਵੀਡੀਓ ਪਾ ਦਾਂਗੇ, ਕੱਲ੍ਹ ਵੇਖਿਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਓਕੇ ਵੀਰ।